ਆਹ ਨਾਗ ਦਾ ਬੱਚਾ ਕਦੋਂ ਦੇਣਾ? ਨਾਗ ਦਾ ਬੱਚਾ ਕਿੰਨੇ ਦਾ ਦੇਣਾ ਆਹ? ਹੈਂ, ਸਪੇਰਾ ਬਣ ਗਿਆ ਤੇਰਾ ਯਾਰ।
ਇਹ ਦੇਖ ਲਓ, ਤੁਹਾਡੇ ਸਾਹਮਣੇ ਹੈਗਾ ਜੀ। ਜਿੰਨੇ ਚੱਕ ਲਿਆ, ਬਾਹਰ ਲੈ ਗਿਆ, ਉਹ ਹਾਥੀ ਹੁੰਦਾ।
ਅੱਛਾ, ਹਾਥੀ ਉਹਦਾ।
ਅੱਛਾ, ਹਾਥੀ ਉਹਦਾ।
ਪ੍ਰੀਤ, ਇਹ ਕੰਮ ਕਰ।
ਪ੍ਰੀਤ ਤਾਂ ਕਰੂਗਾ ਹੀ, ਪਹਿਲੇ ਤੁਸੀਂ ਕਰਨਾ ਅੱਜ।
ਬੰਦਾ ਸੱਜਣੋ ਉਹ ਲਿਆਂਦਾ ਵੀ ਜਿਹੜਾ ਬੰਦਾ ਸਭ ਤੋਂ ਜ਼ਿਆਦਾ ਦੇਸ਼ ਦੇ ਵਿੱਚ ਤੋੜ ਫੋੜ ਕਰਨ ਵਾਸਤੇ ਜਾਣਿਆ ਜਾਂਦਾ ਹੈ। ਮੈਨੂੰ ਲੱਗਦਾ ਵੀ ਇਹਨੂੰ ਕੰਸਟਰਕਸ਼ਨ ਲਾਈਨ ਦੇ ਵਿੱਚ ਹੋਣਾ ਚਾਹੀਦਾ ਸੀ, ਖੇਡਾਂ ਵਾਲੀ ਲਾਈਨ ਦੇ ਵਿੱਚ ਨਹੀਂ ਹੋਣਾ ਚਾਹੀਦਾ ਸੀ ਜਿੰਨੀ ਇਹ ਤੋੜ ਫੋੜ ਕਰਦਾ। ਪਰ ਦਾਤੇ ਨੇ ਇਹਨੂੰ ਓਨਾ ਵੱਡਾ ਹੀ ਦਿਲ ਬਖਸ਼ਿਆ, ਜਿੱਡਾ ਵੱਡਾ ਸਰੀਰ ਤੇ ਜਿੱਡਾ ਵੱਡਾ ਸ਼ੋਰੂਮ ਆ। ਸੱਜਣੋ, ਵਿਸਾਖੀ ਵਾਲੇ ਦਿਨ ਆਹ ਲੋ ਵੀ ਆਹ ਗਿਫਟ ਟਰੈਕਟਰ ਇਹਨਾਂ ਦੇ ਪੇਜ ਤੇ ਲਾਈਵ ਕਰਕੇ ਜੇ ਸਾਬਤਾ ਰਹਿ ਗਿਆ ਤੇ ਤੋੜਨ ਭੰਨਣ ਤੋਂ ਬਿਨਾਂ ਤਾਂ ਗਿਫਟ ਕਰ ਦੇਣਾ, ਗਿਫਟ ਕਰ ਦੇਣਾ ਖੁਰਾਣਾ ਸਾਹਿਬ।
ਭਾਜੀ, ਵਿਸਾਖੀ ਵਾਲੇ ਦਿਨ ਆਪਣੇ ਬ੍ਰਾਂਡ ਗੁਰੂ ਟੋਏ ਦੇ ਪੇਜ ਤੇ ਲਾਈਵ ਕਰ ਦਾਂਗੇ। ਜਿਹੜਾ ਵੀਡੀਓ ਅੰਤ ਤੱਕ ਦੇਖਦਾ, ਜਿਹੜਾ ਵੀਡੀਓ ਨੂੰ ਸ਼ੇਅਰ ਕਰਦਾ ਹੈ, ਡੇਲੀ ਸਟੋਰੀ ਸਾਡੀ ਲਾ ਦਿੰਦਾ ਹੈ, ਪੇਜ ਨੂੰ ਫੋਲੋ ਕਰ ਲੈਣਾ ਹੈ।
ਜੀ
ਮੈਂ ਗਰੰਟੀ ਨਾਲ ਕਹਿੰਦਾ, ਇਸ ਵਾਰੀ ਤੁਹਾਡਾ ਗਿਫਟ ਪੱਕਾ ਹੈਗਾ ਹੈ। ਤੇ ਪੰਜਾਬ ਦੇ ਲਈ ਸਭ ਤੋਂ ਵੱਡਾ ਤੋਹਫਾ ਲੈ ਕੇ ਆਇਆ ਖਿਡੌਣਿਆਂ ਦਾ, ਜਿੱਥੇ ਅਸੀਂ 500 ਤੋਂ ਵੱਧ ਗੱਡੀਆਂ, ਬਾਈਕਾਂ, ਜੀਪਾਂ, ਕਾਰਾਂ ਸਾਰੀ ਡਿਸਪਲੇ ਲਾਤੀਆਂ ਨੇ।
ਨਹੀਂ ਖੁਰਾਣਾ ਸਾਹਿਬ, ਇੱਕ ਗੱਲ ਤਾਂ ਮੈਨੂੰ ਐਂ ਤਾਂ ਦੱਸੋ ਵੀ ਗੱਡੀ ਇੱਕ ਤਰ੍ਹਾਂ ਦੀ ਵੀ ਰੱਖ ਸਕਦੇ ਸੀ ਤੁਸੀਂ, ਇੰਨੇ ਤਰ੍ਹਾਂ ਦੀਆਂ ਗੱਡੀਆਂ ਕਾਹਤੋਂ ਰੱਖੀਆਂ? ਵੀ ਕੋਈ ਥਾਰ ਖੜੀ ਆ, ਕੋਈ ਰੇਂਜ ਰੋਵਰ ਖੜੀ ਆ, ਕੋਈ BMW ਖੜੀ ਆ।
ਸਰ, ਸਾਡਾ ਮੋਟਿਵ ਹੈਗਾ, ਜੇ ਆਪਾਂ ਗੱਲ ਕਰੀਏ ਨਾ ਸੱਤ ਅਜੂਬਿਆਂ ਦੀ, ਅੱਠਵਾਂ ਵੀ ਆ ਗਿਆ, ਨੌਵਾਂ ਵੀ ਆ ਗਿਆ, ਦੁਨੀਆ ਬਹੁਤ ਕੁਝ ਲੱਭਦੀ ਹੈ, ਨਵੀਂ ਤਫਤੀਸ਼ ਕਰਦੀ, ਕੁਝ ਨਾ ਕੁਝ ਨਵਾਂ ਹੋਣਾ ਚਾਹੀਦਾ ਹੈ। ਮੈਂ ਸਭ ਤੋਂ ਵਧੀਆ ਬੱਚਿਆਂ ਦੇ ਲਈ ਮੋਟਿਵ ਹੈ, ਰੋਲਸ ਰਾਏ ਗੱਡੀ ਲੈ ਕੇ ਆਇਆ, ਡਿਸਕਵਰੀ ਗੱਡੀ ਲੈ ਕੇ ਆਇਆ, ਜੇ ਗੱਲ ਕਰਾਂ ਰੂਬੀਕੌਨ ਗੱਡੀ ਲੈ ਕੇ ਆਇਆ, ਥਾਰ ਲੈ ਕੇ ਆਇਆ, ਪੋਲਿਸ਼ ਨੇ ਆਇਆ। ਸਾਡਾ ਮੋਟਿਵ ਹੈਗਾ ਜੀ, ਅਗਰ ਪੰਜਾਬ ਦੀ ਗੱਲ ਕਰੀਏ ਜਾਂ ਇੰਡੀਆ ਦੀ ਗੱਲ ਕਰੀਏ, ਵੱਡੇ ਬਾਲੀਵੁੱਡ ਸਟਾਰ ਦੀ ਗੱਲ ਕਰੀਏ, ਚਾਹੇ ਸ਼ਾਹਰੁਖ ਖਾਨ ਹੈ, ਚਾਹੇ ਸਲਮਾਨ ਖਾਨ ਹੈ, ਜਿਹੜੇ ਕਰੋੜਾਂ ਰੁਪਏ ਦੀਆਂ ਗੱਡੀਆਂ ਇਹਨਾਂ ਬਹਿ ਕੇ ਚਲਾਉਂਦੇ, ਆਪਣੇ ਘੁੰਮਦੇ ਫਿਰਦੇ ਨੇ।
ਜੀ ਜੀ
ਤੇ ਸਾਡੇ ਪੰਜਾਬ ਦਾ ਮੇਰਾ ਮੋਟਿਵ ਹੈਗਾ, ਚਾਹੇ ਬੰਦਾ ਬਾਈ ਬਾਹਰ ਕੈਨੇਡਾ ਬੈਠਾ, ਅਮਰੀਕਾ ਬੈਠਾ ਹੈ, ਅਗਰ ਉਹਦਾ ਜਵਾਕ ਵੀ ਸੁਪਨਾ ਪੂਰਾ ਕਰਨਾ ਚਾਹੁੰਦਾ ਹੈ, ਅਸੀਂ ਸਿਰਫ ਤੁਹਾਨੂੰ ਗੱਡੀਆਂ 10,000, 20,000, 25,000 ਚ ਘਰੇ ਪਹੁੰਚਦੀਆਂ ਕਰ ਦਾਂਗੇ।
ਜੀ ਪਹੁੰਚਦੀਆਂ ਕਰ ਦੇਣਗੇ ਤੇ ਬਹੁਤ ਲੋਕਾਂ ਦਾ ਸੁਪਨਾ ਇਹ ਗਿਫਟਾਂ ਦੇ ਥਰੂ ਹੀ ਪੂਰਾ ਕਰ ਦਿੰਦੇ ਆ।
ਬਿਲਕੁਲ ਸਰ। ਸਰ, ਇਹ ਪ੍ਰਿਤਿਕ ਰੋਸ਼ਨ ਦਾ ਬਾਈਕ ਆਇਆ ਇੰਡੀਆ ਦਾ, ਤੁਸੀਂ ਮੈਂ ਕਹਿੰਦਾ ਟਰਾਈ ਮਾਰ ਕੇ ਦੇਖੋ, ਹਲੋ ਫੀਲ ਆਊਗਾ ਬਹਿ ਕੇ।
ਟੁੱਟ ਜਾਣਾ ਇਹ।
ਉਹ ਮੈਂ ਕਿਹਾ ਤੁਸੀਂ ਬਹਿ ਜਾਓ, ਤੁਹਾਡੇ ਮਗਰ ਮੈਂ ਬਹਿ ਜਾਣਾ ਜੇ। ਨੀਚੇ ਬ੍ਰੇਕ ਹੈ, ਪੈਰ ਦੇ ਉੱਤੇ ਹੱਥ ਤੇ ਰੇਸ ਹੈਗੀ ਜੇ।
ਇਹ ਪ੍ਰੀਤ ਜਦੋਂ ਵੀਡੀਓ ਕਰਨ ਆਈਏ, ਆਹ ਕੰਮ ਇਹ ਹਰੇਕ ਤੋਂ ਕਰਾਉਂਦਾ ਹੀ ਕਰਾਉਂਦਾ। ਆਹਾ
ਗੁਰੂ ਟੋਏ ਦਾ ਮੋਟਿਵ ਹੈ, ਗੁਰੂ ਟੋਏ ਆਪਣਾ ਬਚਪਨ ਯਾਦ ਦਿਲਾਏ।
ਬਚਪਨ ਯਾਦ ਕਰਾਏ। ਆਹ ਵੀਡੀਓ ਜਿੰਨੇ ਯੂਟਿਊਬਰ ਆ ਸਾਰਿਆਂ ਨੇ ਦੇਖ ਕੇ ਕਹਿਣਾ ਵੀ ਲੈ ਲਓ ਭੋਲਾ ਜਿਹਨੇ ਭਾਲਿਆ।
ਤੇ ਭਾਜੀ ਜੇ ਕਿਸੇ ਨੂੰ ਕਹਿੰਦੇ ਨਾ,
ਯਾਰ ਆਹ ਦਿਖਾ, ਦੁਕਾਨਦਾਰਾਂ ਦਾ ਫਾਇਦਾ ਕਰਨ ਵਾਲੀ ਆਹ ਦਿਖਾ ਆਈਟਮ।
ਬਿਲਕੁਲ ਜੀ, ਪੰਜਾਬ ਦੇ ਮੇਰੇ ਜਿੰਨੇ ਭਰਾ ਹੈਗੇ ਆ, ਆਓ ਜੀ ਤੁਹਾਨੂੰ ਦਿਖਾਉਂਦੇ ਨਵੀਂ ਚੀਜ਼ ਕਾਂਡ ਕੱਢੀ ਹੈ। ਜਿੰਨੇ ਮੇਰੇ ਭਰਾ ਦੇਖ ਰਹੇ ਨੇ, ਬੇਨਤੀ ਹੈ, ਸਪੈਸ਼ਲ ਵੀਡੀਓ ਹੁਣ ਦੁਕਾਨਦਾਰਾਂ ਲਈ ਬਣ ਗਈ ਹੋਈ ਹੈ। ਅਗਰ ਤੁਹਾਡੇ ਬਾਹਰ ਅੱਛਾ ਐਂਟਰਟੇਨਮੈਂਟ ਦੀ ਕਰਨਾ ਚਾਹੁੰਦੇ ਹੋ, ਮੀਨਸ ਤੁਹਾਡਾ ਚੰਗਾ ਸਕੂਲ ਹੈਗਾ, ਪਲੇਵੇ ਹੈਗਾ ਜਾਂ ਵਧੀਆ ਇੱਕ ਢਾਬਾ ਹੈਗਾ, ਪੰਜਾਬ ਦੇਖੋ ਚੰਗੇ ਚੰਗੇ ਖਾਸੇ ਢਾਬੇ ਖੁੱਲੇ ਹੋਏ ਨੇ, ਤੇ ਜਾਂ ਕੱਪੜੇ ਦੁਕਾਨਾਂ ਦੀ ਗੱਲ ਕਰੀਏ, ਫਰਿੱਜਾਂ ਦੁਕਾਨਾਂ ਖੁੱਲੀਆਂ, ਬੱਚਾ ਅਗਰ ਨਹੀਂ ਟਿਕਦਾ, ਸਿਰਫ ਇੱਕ ਚਾਹੇ 5 ਦਾ ਸਿੱਕਾ ਪਾਓ, ਜੇ ਸਿੱਕਾ ਨਹੀਂ ਪਾਣਾ ਰੁਪਈਏ 100 250 ਰੁਪਏ ਐਂਟਰੀ ਰੱਖ ਕੇ 2 ਮਿੰਟ ਇਹ ਗੱਡੀ ਚੱਲਦੀ ਹੈ।
ਹੂੰ ਹੂੰ
ਇਹ ਗੱਡੀ ਦਾ ਮੋਟਿਵ ਹੈ ਬੱਚਾ ਆਪਣਾ ਐਂਟਰਟੇਨ ਕਰਦਾ ਰਹੇਗਾ, ਮਾਪੇ ਆਪਣੀ ਰੋਟੀ ਖਾਣ ਚਾਹੇ ਘੁੰਮਣ ਫਿਰਨ।
ਅੱਛਾ। ਹੂੰ ਅੱਛਾ, ਇਹ ਚ ਸਿੱਕਾ ਪਊਗਾ।
ਬਿਲਕੁਲ ਜੀ, ਅਗਰ ਜੇ ਗੱਲ ਕਰੀਏ ਇਸ ਦੀ ਸਿਰਫ ਕੀਮਤ 50,000 ਤੋਂ 60,000 ਤੱਕ ਕੀਮਤ ਹੈ ਜੀ।
ਹੂੰ
ਔਰ ਇਸ ਨਾਲ ਕੀ ਹੈ, ਰੋਜ਼ ਦਾ 5 ਤੋਂ 7,000 ਦੀ ਆਮਦਨ ਵੀ ਹੋ ਸਕਦੀ ਹੈ। ਵੀ ਕਰ ਕਰਾ ਕੇ ਇੱਕ ਮਸ਼ੀਨ ਲੈ ਕੇ ਜਾ ਕੇ ਤੁਸੀਂ ਮਹੀਨੇ ਦਾ ਲੱਖ, 1.25 ਲੱਖ, 1.5 ਲੱਖ ਤੁਹਾਡੀ ਹਿੰਮਤ ਹੈ ਕਿ ਕਿੰਨੀ ਡਿਊਟੀ ਵੱਧ ਦੇ ਸਕਦੇ ਹੋ, ਕਿੰਨਾ ਜਵਾਕ ਵੱਧ ਤੋਂ ਵੱਧ ਆਉਂਦਾ ਹੈ।
ਹੂੰ ਹੂੰ ਹੂੰ
ਸਾਡਾ ਮੋਟਿਵ ਹੈ ਵੀ ਬੱਚਾ ਵੀ ਖੁਸ਼ ਹੈਗਾ, ਬੱਚੇ ਦੇ ਮਾਪੇ ਵੀ ਖੁਸ਼ ਹੈ, ਪਲੱਸ ਦੁਕਾਨਦਾਰ ਨੂੰ ਵੀ ਅੱਛਾ ਇੱਕ ਸਾਧਨ ਕਮਾਈ ਦਾ ਮਿਲ ਸਕਦਾ ਹੈ।
ਤੇ ਜੇ ਖਰਾਬ ਹੋ ਗਈ?
ਸਰ ਲਾਈਫ ਟਾਈਮ ਦੀ ਗਾਰੰਟੀ ਹੈ, ਇਲੈਕਟ੍ਰੋਨਿਕ ਆਈਟਮ ਹੈ, ਕੋਈ ਇਹਦੇ ਚਾਈਨੀਜ਼ ਪਾਰਟ ਨਹੀਂ ਹੈ। ਮੀਨਸ ਗੁਰੂ ਟੋਏ ਦਾ ਜਿਹੜਾ ਬ੍ਰਾਂਡ ਲੋਗੋ ਲੱਗ ਗਿਆ, ਉਹ ਕੁਆਲਿਟੀ ਪ੍ਰੋਡਕਟ ਹੀ ਨਿਕਲੇਗਾ। ਫਿਰ ਵੀ ਕੋਈ ਕਮੀ ਪੇਸ਼ੀ ਆਂਦੀ ਹੈ, ਮੇਰਾ ਨੰਬਰ ਬਕਾਇਦਾ ਅਸੀਂ ਦਿੱਤੇ ਹੋਏ ਨੇ, ਸਾਨੂੰ ਸਰਵਿਸ ਟਾਈਮ ਤੇ ਅਸੀਂ ਕਾਲ ਕਰ ਲਓ। ਹਫਤਾ 10 ਦਿਨ ਦਾ ਪ੍ਰੋਸੈਸ ਹੁੰਦਾ ਹੈ, ਕੋਈ ਦੂਰ ਜਾਂ ਦਰਾਂਡੇ ਬਾਹਰ ਬੈਠਾ ਹੈ, ਭੇਜਣ ਲਈ ਆਉਂਦਾ ਸਿਰਫ ਸਾਧਨ ਜਾਂ ਖਰਚਾ ਹੁੰਦਾ, ਉਹ ਆਪਾਂ ਵਧੀਆ ਤਰੀਕੇ ਨਾਲ ਹੱਲ ਕਰ ਸਕਦੇ ਹਾਂ ਜੀ।
ਮੋਟਰਸਾਈਕਲਾਂ ਦੀ ਵੀ ਰੇਂਜ ਹੋਰ ਦਿਖਾਓ। ਮੋਟਰਸਾਈਕਲ ਇੱਕ ਉੱਪਰਲੇ ਪਾਸੇ ਵਾਲੇ ਖੜੇ ਆ।
ਭਾਜੀ ਆਹ ਦੇਖੋ, ਤੁਸੀਂ ਤਾਂ ਵੱਡੇ ਤੇ ਚੜ੍ਹ ਗਏ, ਮੈਂ ਨਹੀਂ ਮੰਨਦਾ। ਅਦਰ ਤੁਹਾਨੂੰ ਇਹ ਤੋਤੇ ਬਾਈਕ ਤੇ ਚੜ੍ਹਨਾ ਚਾਹੀਦਾ ਸੀਗਾ, ਜਿਹੜੇ ਕਹਿੰਦੇ ਨਾ ਤੇਰੀ ਕਾਲੀ ਐਕਟਿਵਾ ਦਾ ਇੱਕ ਦਿਨ ਚੜ੍ਹ ਗਿਆ ਪੈਡਲ ਖੜ ਕੇ।
ਆ ਇੱਕ ਦਿਨ ਫੜ।
ਬਾਈ ਜੀ ਤੁਸੀਂ ਉਧਰ ਜਾਓ, ਭਾਈ ਜੀ ਚਲਾਣਗੇ ਪੂਰਾ। ਆਹ ਦੇਖੋ ਇੱਥੇ ਚਲਾਓ। ਇਹ ਮੁੰਡਿਆਂ ਤੇ ਕੁੜੀਆਂ ਦਾ ਕੋਂਬੋ ਕੰਪਨੀ ਨੇ ਐਕਟਿਵਾ ਸਕੂਟਰ ਕੱਢਤਾ ਹੈ, ਸਭ ਤੋਂ ਪਿਆਰੀ ਚੀਜ਼। ਹੁਣ ਬਹਿ ਕੇ ਦੇਖੋ, ਪੈਰ ਦੇ ਰੇਸ ਦੇਖੋ। ਮੈਂ ਸੁੱਖ ਨਾਲ ਕਹਿੰਦੇ ਕੋਈ ਬਾਈ ਜੀ ਦਾ weight ਦੱਸ ਦਿੰਦਾ ਕਿੰਨਾ ਹੈ, ਉਹਨੂੰ ਵੀ ਕੰਪਲੀਮੈਂਟਰੀ ਗਿਫਟ ਮਿਲ ਜਾਏਗਾ ਜੀ। ਨਹੀਂ ਮੈਂ ਦੱਸਦਾ, ਉਹ ਰੁਕੋ ਰੁਕੋ ਸਰ, ਇੱਕ ਮਿੰਟ, ਇਹ ਮਿੰਟ, ਹੁਣ ਚਲਾਓ, ਹੁਣ ਦੱਬੋ।
ਨਹੀਂ, ਹਜੇ ਸਟਾਰਟ ਨਹੀਂ ਹੋਇਆ, ਸਟਾਰਟ ਨਹੀਂ ਹੋਇਆ। ਕਿਉਂ
ਲੈ ਕਿਉਂ ਜੱਟ ਆ ਗਿਆ ਨਹੀਂ ਇਧਰ ਸਕੂਟਰ ਤੇ।
ਕਿਉਂ ਕਰਨੇ ਆ? ਮੰਨਦਾ ਗੱਲ। ਇਹ ਅੱਜ ਪ੍ਰੀਤ ਨੂੰ ਡੈਮੋ ਤੇ ਰੱਖੀ ਆ ਆਪਾਂ। ਓਏ ਸਾਰੇ YouTube ਵਾਲੇ ਦੇਖ ਕੇ ਮੈਨੂੰ ਹੱਸਣਗੇ, ਕਿਉਂਕਿ ਸਾਰੇ ਯੂਟਿਊਬਰਾਂ ਨੂੰ ਆਹ ਕੰਮ ਕਰਾਉਂਦਾ ਇਹ, ਸਾਰੇ ਯੂਟਿਊਬਰਾਂ ਤੋਂ।
ਮੈਨੂੰ ਪਹਿਲੀ ਵੀਡੀਓ ਯਾਦ ਹੈ, ਸਰ ਨੇ ਕਿਹਾ ਪਤੰਦਰ ਨਾ ਚਾਬੀ ਭਰੀ ਹੈ ਤੇ ਬੋਲਣਾ ਹੀ ਬੰਦ ਨਹੀਂ ਕਰਦਾ, ਵੀ ਇਹਨੂੰ ਬੋਲਣ ਦੋ, ਅੱਜ ਮੈਂ ਨਹੀਂ ਬੋਲਣਾ।
ਹਾਂ, ਅੱਜ ਮੈਂ ਨਹੀਂ ਬੋਲਣਾ ਹੀ ਨਹੀਂਗਾ ਅੱਜ ਮੈਨੂੰ ਬੋਲਣ।
ਸਰ ਇੱਕ ਹੈ ਸਾਡੇ ਕੋਲ ਗੱਡੀ ਆਈ ਕੰਪਨੀ ਦੀ, ਪੰਜਾਬ ਦੀ 2024 ਟੌਪ ਮਾਡਲ ਦੀ ਗੱਡੀ ਆਈ ਹੈ।
ਹੂੰ
ਟੌਪ ਮਾਡਲ ਮੀਨਸ ਬੰਦਾ ਕਹਿੰਦਾ ਨਾ ਸਭ ਤੋਂ ਵਧੀਆ ਗੱਡੀ, ਸੋਹਣੀ ਗੱਡੀ ਹੈ। ਇਹਨੂੰ ਇਹ ਤੋਂ ਪਾਸੇ ਤੋਂ ਇੱਕ ਇਹ ਪਾਸੇ ਚੱਕ ਲਓ ਭਾਜੀ, ਤਿੰਨ ਤੇ ਆਪਾਂ ਨੂੰ ਨਾ ਗੇੜਾ ਦੇਣਾ ਹੈ ਜੱਟਾਂ ਵਾਲਾ, 1 2 ਤੇ
ਹੂੰ ਹਾਂ, ਅੱਛਾ, ਹਾਂ,
ਤਿੰਨ।
ਇਹ ਟੁੱਟ ਗਈ।
ਉਹ ਨਹੀਂ ਬਾਈ ਜੀ, ਉੱਪਰਲਾ ਖਾਲੀ ਬਾਡੀ ਦਾ ਪਾਰਟ ਹੁੰਦਾ ਹੈ, ਬੰਪਰ ਹੁੰਦਾ, ਹੱਥ ਨਾਲ ਲੱਗ ਜਾਂਦਾ ਹੈ। ਇਹ ਜ਼ਰੂਰ ਦਿਖਾਈਓ ਵੀਡੀਓ ਦੇ ਵਿੱਚ ਵੀ। ਮੇਨ ਇਹਦੀ ਕਪੈਸਿਟੀ ਨਾ, ਇਹਦਾ ਲੌਕ ਲੱਗ ਜਾਣਾ, ਕੋਈ ਗੱਲ ਨਹੀਂ। ਇਹਦੀ ਜਿਹੜੀ ਮੇਨ ਕਪੈਸਿਟੀ ਗੱਡੀ ਦੀ, ਗੱਲ ਜੀ ਫਿਰ ਲੱਗ ਗਈ ਜੇ। ਬਲੂਟੁੱਥ ਗੱਡੀ ਹੈ, ਪੈਨ ਡਰਾਈਵ ਸਿਸਟਮ ਆ ਜਾਏਗਾ, 6 ਮੋਟਰ ਵਾਲੀ ਗੱਡੀ ਹੈ, ਚੈਲੰਜ ਹੈ ਪ੍ਰਾਈਸ ਦਾ। ਔਰ ਤੁਹਾਡਾ ਬਜਟ ਸਿਰਫ 10,000, 12,000, 15 ਤੱਕ ਦਾ ਹੈਗਾ ਤੇ ਇਹ ਗੱਡੀ ਮੈਂ ਗਾਰੰਟੀ ਨਾਲ ਕਹੂੰਗਾ ਤੁਸੀਂ ਜ਼ਰੂਰ ਬੱਚਿਆਂ ਨੂੰ ਲੈ ਕੇ ਦੇਣੀ ਹੈ। ਵੀ ਸੋਲਿਡ ਧੱਕੜ ਗੱਡੀ ਹੈ, ਇਹਨੂੰ ਖੇਤਾਂ ਤੇ ਲੈ ਜਾਓ, ਘੁਮਾਣ ਫਿਰਾਣ ਕਿਤੇ ਵੀ ਲੈ ਕੇ ਜਾ ਸਕਦੇ ਹੋ। ਜੋ ਗੱਲ ਕਰੀਏ ਵਧੀਆ, ਇਸ ਤੋਂ ਵਧੀਆ ਟੌਪ ਮਾਡਲ ਦੀ, ਇੰਗਲਿਸ਼ ਮਾਡਲ ਦੀ ਗੱਡੀਆਂ, ਸਾਰੇ ਰੇਂਜ ਮਾਡਲ ਗੱਡੀਆਂ ਦੇ, ਬਾਈਕਾਂ, ਕਾਰਾਂ, ਜੀਪਾਂ ਦੀ ਸਾਡੇ ਕੋਲ ਸਾਰੀ ਵੈਰਾਈਟੀ ਅਵੇਲੇਬਲ ਹੈਗੀ ਹੈ।
ਉਹ ਸੱਚ ਆ ਮੈਨੂੰ ਚੇਤਾ ਆ ਗਿਆ ਯਾਰ ਕਮਰ ਬਾਈ, ਆਹ ਬੱਗੀ ਆ ਯਾਰ, ਮੇਰਾ ਮਿੱਤਰ ਆ ਇੱਕ, ਉਹ ਕਹਿੰਦਾ ਸੀ ਉਹਨੇ ਜਵਾਕ ਆ ਨਿਆਣੇ ਲੈ ਕੇ ਜਾਣੀ ਆ।
ਭਾਜੀ, ਇਹ ਫੋਰਨ ਕੰਟਰੀ ਦੇ ਟੌਪ ਮਾਡਲ ਨੇ, ਪ੍ਰੋਪਰ ਇਹਨਾਂ ਨੂੰ ਅਸੀਂ ਰਜਿਸਟਰ ਕਰਾਇਆ ਹੋਇਆ। ਕੋਈ ਵੀ ਮਾਡਲ ਮੇਰੇ ਕੋਲ ਬੱਗੀਆਂ ਦੇ ਦੇਖ ਲਓ, ਇਸ ਤੋਂ ਬਾਅਦ ਮੇਰੇ ਕੋਲ 40 ਤੋਂ ਉੱਪਰ ਮਾਡਲ ਅਵੇਲੇਬਲ ਨੇ।
ਆ ਕੀ ਲੁਕੋਇਆ, ਆ ਕੀ ਲੁਕੋਇਆ?
ਇਹ ਬਾਈ ਜੀ, ਤੁਸੀਂ ਜਿਵੇਂ ਹੁਣ ਮੋਬਾਈਲ ਦਿਖਾਉਂਦੇ ਪਏ ਸੀ ਨਾ ਆਪਣਾ ਮੈਨੂੰ ਵੀ ਇਹੀ ਵਾਲੀ ਬੱਗੀ ਸੀ, ਉਹ ਇਹੀ ਬੱਗੀ ਤੁਹਾਡੇ ਅੱਗੇ ਡਿਸਪਲੇ 'ਚ ਪਈ ਹੋਈ ਹੈ।
ਹਾਂ,
ਤੇ ਮੈਂ ਸਿਰਫ ਸ਼ਰਮਿੰਦਾ ਹੋ ਗਿਆ ਉਹਦੀ Amazon ਜਾਂ Flipkart ਦੇ ਰੇਟ ਪੜ੍ਹ ਕੇ ਵੀ ਇਹ ਖਰੀਦਣਾ ਹੈ।
ਇਹ ਇੱਥੇ ਆ ਫਿਰ ਇਹ ਆ। ਓਏ ਠੱਗੀ ਫੜੀ ਗਈ, ਠੱਗੀ ਫੜੀ ਗਈ। ਇੱਥੇ ਇਹ 12,000 ਦੀ, ਇੱਥੇ ਕਿੰਨੀ? 15 ਦੀ ਆ।
5200 ਦੀ ਬਾਈ ਜੀ, ਮੈਂ ਤੁਹਾਡਾ ਫਾਇਦਾ ਹੀ ਕਰਾਉਂਗਾ। ਤੇ ਮੈਂ ਜ਼ਰੂਰ ਕਹੂੰਗਾ ਜਿੰਨੇ ਮੇਰੇ ਭਰਾ ਕੰਟਰੀ ਬਾਹਰ ਬੈਠੇ ਨੇ, ਕਿਸੇ ਨੇ ਵੀ ਗਿਫਟ ਲੈਣਾ ਹੈ, thegurutoy.in ਤੇ ਜਾ ਕੇ ਸ਼ਾਪਿੰਗ ਕਰ ਸਕਦੇ ਹੋ। ਈਜ਼ੀਲੀ ਸ਼ਿਪਿੰਗ ਹੈ, ਪੈਨ ਇੰਡੀਆ ਡਿਲੀਵਰੀ ਇਨਕਲੂਡ ਹੈ।
ਤੇ ਇੱਕ ਪੇਜ ਬਹੁਤ ਬਣੇ ਪਏ ਯਾਰ ਤੇਰੇ ਤਾਂ, ਇੰਨੇ ਪੇਜ ਕਿਵੇਂ ਚਲਾਉਂਦੇ ਤੁਸੀਂ?
ਸ਼ੁਕਰਾਨਾ 100 ਤੋਂ ਉੱਪਰ ਫਰਾਡ ਪੇਜ ਬਣ ਚੁੱਕੇ, ਮੈਂ ਨਹੀਂ ਚਲਾਉਂਦਾ ਹੈਗਾ। ਅਸੀਂ ਕੋਈ ਪੇਡ ਪ੍ਰਮੋਸ਼ਨ ਨਹੀਂ ਕਰਦੇ। ਸਾਡਾ ਮੋਟਿਵ ਹੈ ਆਪਣੇ ਵਾਂਗ ਚੰਗੇ ਸੁਧਾਰ ਕਰੀਏ। ਚਾਹੇ ਮੇਰਾ ਵਪਾਰੀ ਦੇਖ ਰਿਹਾ, ਉਹ ਵੀ ਘੱਟ ਰੇਟਾਂ ਦੇ ਮਾਲ ਵਿੱਚ, ਸਾਨੂੰ ਕੋਈ ਦਿੱਕਤ ਨਹੀਂ ਹੈ। ਸਾਡਾ ਫਰਾਡ ਜਿਹੜਾ ਹੋ ਰਿਹਾ, ਇਸੇ ਗੱਲ ਤੇ ਹੋ ਰਿਹਾ। ਤੁਸੀਂ ਸਾਡੇ ਨਾਲ ਕਾਲ ਕਰਨੀ, ਚਾਹੇ ਖਿਡੌਣੇ ਤੋਂ ਇਲਾਵਾ ਬੂਟ ਲੈਣੇ ਨੇ, ਪਾਸਪੋਰਟ ਲਵਾਉਣਾ, ਕੁਝ ਵੀ ਲੈਣਾ ਹੈ, ਸਿੱਧਾ ਫੰਡਾ ਹੈਗਾ, ਵੀਡੀਓ ਕਾਲ ਕਰਕੇ ਬੰਦਾ ਦੇਖੋ ਕਿਹੜਾ ਹੈਗਾ। ਜੇ ਮੈਂ ਨਹੀਂ ਮਿਲਦਾ, ਉਹ ਵੀਡੀਓ ਕਾਲ ਕਰਕੇ ਸਮਾਨ ਦਿਖਾ ਦੇ, ਸਟੋਰ ਦਿਖਾ ਦੇ।
ਹੂੰ
ਵੀਡੀਓ ਕਾਲ ਤੇ ਸਮਾਨ ਲੈਣਾ ਹੈ, ਨਾਰਮਲ ਕਾਲ ਕਰਕੇ ਹੀ ਗੱਲ ਕਰਨੀ ਹੈ, ਕਿਉਂਕਿ ਸਾਨੂੰ ਇੱਕ ਦਿਨ 10,000 ਤੋਂ ਵੱਧ ਕਾਲ ਆਉਂਦੀ ਸੀ, ਕਾਲ ਨਹੀਂ ਚੱਕ ਪਾਉਂਦੇ। ਪੰਜਾਬੀ ਕਹਿੰਦੇ ਕਾਹਲੇ ਪੈ ਜਾਂਦੇ ਨੇ, ਇੱਕ ਵਾਰੀ ਪੰਜ ਫੋਨ ਲਾਤੇ ਨਹੀਂ ਚੱਕਿਆ ਤੇ ਫਰਾਡ ਦਾ ਪੇਜ ਫੋਲੋ ਕਰ ਲੈਂਦੇ। ਇਸ ਲਈ ਅਸੀਂ ਬਕਾਇਦਾ 1930 ਨੰਬਰ ਵੀ ਸਰਕਾਰ ਲਗਾ ਕੇ ਸਾਨੂੰ ਗਈ, ਸਾਨੂੰ ਕੰਪਨੀ ਨੇ ਦਿੱਤਾ ਹੈ।
ਹੂੰ
ਸਾਈਬਰ ਕ੍ਰਾਈਮ ਵਾਲਿਆਂ ਨੇ ਦੇਖੋ ਵੀ ਲਿਖ ਕੇ ਲਗਾ ਕੇ ਗਈ, ਬਾਈ ਤੂੰ ਇਹਨੂੰ ਲਗਾ ਕੇ ਰੱਖ, ਕੋਈ ਵੀ ਆਂਦਾ ਹੈ ਉਹਨੂੰ ਬਕਾਇਦਾ ਪੜ੍ਹਾ ਦੀ ਵੀ 1930 ਤੇ ਕਾਲ ਕਰਕੇ ਆਪਣੀ ਕੰਪਲੇਂਟ ਵੀ ਲਿਖਾ ਸਕਦੇ ਹੋ।
ਹੂੰ
ਬਕਾਇਦਾ ਇਹ ਫੋਟੋ ਤੁਹਾਨੂੰ ਮਿਲੇਗੀ ਫਰਾਡ ਦੇ ਪੇਜ ਦੇ ਉੱਤੇ ਮੇਰੀ ਵਾਲੀ, ਪੰਜਾਬੀ ਵੀ ਲਿਖਤਾ, ਧੋਖਾਧੜੀ ਤੋਂ ਸੁਚੇਤ ਰਹੋ, ਧੋਖਾਧੜੀ ਸੇ ਸਾਵਧਾਨ ਰਹੇ। ਬੇਨਤੀ ਕੀ ਹੈ, ਆਪਣੇ ਪੈਸੇ ਬਚਾ ਲਿਓ, ਸਾਨੂੰ ਪੈਸਾ ਨਹੀਂ ਚਾਹੀਦਾ, ਤੁਹਾਡਾ ਪਿਆਰ ਚਾਹੀਦਾ। ਬਾਈ ਜੀ ਆਏ ਨੇ ਨਾ, ਪਿਆਰ ਦਿੱਤਾ। ਜਿਹੜੇ ਅਸੀਂ ਪ੍ਰੋਡਕਟ ਜਿਹੜੀ ਦਿਖਾ ਰਹੇ ਹਾਂ, ਇਸ ਤੋਂ ਕਈ ਗੁਣਾ ਜ਼ਿਆਦਾ ਸਾਡੇ ਕੋਲ ਸਮਾਨ ਡਿਸਪਲੇ ਦੇ ਵਿੱਚ ਪਿਆ ਹੈ। ਕੰਪਨੀ ਦਾ ਸਭ ਤੋਂ ਵਧੀਆ ਦੇਖੋ ਪਿਆਰਾ ਸਾਈਕਲ ਲੈ ਕੇ ਆਏ, ਜਿਹੜਾ ਇੰਡੀਆ ਦੇ ਵਿੱਚ ਪਹਿਲੇ 25 ਸਾਲ ਪਹਿਲਾਂ ਲੀਓ ਕੰਪਨੀ ਦਾ ਸਾਈਕਲ ਸਰ ਹੁੰਦਾ ਸੀਗਾ।
ਜੀ ਜੀ
ਇਹ ਵਾਲਾ ਸਮਾਰਟ ਔਰ ਵਧੀਆ ਸਾਈਕਲ। ਮੇਰੀ ਕੋਸ਼ਿਸ਼ ਹੈਗੀ ਹੈ ਕਸਟਮਰ ਨੂੰ ਅਸੀਂ ਵਧੀਆ ਕੁਆਲਿਟੀ ਦਾ ਪ੍ਰੋਡਕਟ ਦਈਏ ਜਿਹੜਾ ਟੁੱਟੇ ਨਾ। ਮੇਰੀ ਕੋਈ ਸਰ ਇਹਦੇ ਉੱਤੇ ਚੜ੍ਹ ਜਾਓ, ਮੈਂ ਕਰਨਾ
ਸਸਤਾ ਤੇ ਵਧੀਆ, ਨਾਲੇ ਸਸਤਾ ਨਾਲੇ ਵਧੀਆ ਨਾਲ ਨਰੋਆ।
ਇਹਦੇ ਤੇ ਪੈਰ ਰੱਖ ਕੇ ਚੜ੍ਹ ਜਾਓ। ਲੋ ਜੀ, ਅੱਛਾ ਉਹ ਲੋ ਜੀ, ਮੈਂ ਪਿੱਛੇ ਧੱਕਾ ਮਾਰਾਂ, ਇਹ ਤਾਂ ਅੱਜ ਐਂਡ ਹੀ ਕਰਾਤਾ।
ਹਾਂ,
ਵੀ ਇਸ ਤੋਂ ਵਧੀਆ ਸਾਈਕਲ ਤੁਹਾਨੂੰ ਨਹੀਂ ਮਿਲਣਾ, ਵੀ ਇੰਨਾ ਲੋਡ ਪਾ ਕੇ ਜਿਹੜਾ ਸਾਈਕਲ ਚੱਲ ਰਿਹਾ ਹੈ, ਇਸ ਤੋਂ ਵਧੀਆ ਦੱਸੋ ਹੋਰ ਕੀ ਤੁਹਾਨੂੰ ਦਿਖਾਵਾਂਗੇ।
ਆਹ ਨਾਗ ਦਾ ਬੱਚਾ ਕਦੋਂ ਦੇਣਾ? ਨਾਗ ਦਾ ਬੱਚਾ ਕਿੰਨੇ ਦਾ ਦੇਣਾ? ਆਹ ਹੈਂ, ਸਪੇਰਾ ਬਣ ਗਿਆ ਤੇਰਾ ਯਾਰ।
ਇਹ ਦੇਖ ਲਓ ਤੁਹਾਡੇ ਸਾਹਮਣੇ ਹੈਗਾ ਜੀ। ਅਸੀਂ ਵੀ ਕਹਿੰਦੇ ਕਿਸੇ ਨਾਲ ਘੱਟ ਨਹੀਂ ਹੈਗੇ
ਹੈਂ,
ਭਾਜੀ। ਇਹ ਵੈਰਾਈਟੀ ਵਾਲਟ ਡਿਜ਼ਨੀ ਦੇ ਅਸੀਂ ਘੱਟੋ ਘੱਟ 500 ਤੋਂ ਉੱਪਰ ਮਾਡਲ ਲੈ ਕੇ ਆਏ ਆ। ਜੇ ਅਗਰ ਤੁਸੀਂ ਗਿਫਟ ਲੈਣਾ ਚਾਹੁੰਦੇ ਹੋ ਅਸ਼ੋਰਡ ਵਾਲਾ, ਮੈਂ ਇੱਕ ਸੌਫਟਵੇਅਰ ਚੱਕ ਲੈਣਾ। ਲੋ, ਕਹਿੰਦੇ "Make a wish from a Doraemon." ਚੰਗੇ ਜਿਹੜੇ ਸਾਡੇ ਡਿਸਪਲੇ ਮਾਡਲ ਲੱਗੇ, ਕੋਈ 50 ਕਰੈਕਟਰਾਂ ਦੇ ਨਾਮ ਲਿਖ ਕੇ ਸਾਨੂੰ ਫੇਸਬੁੱਕ, ਇੰਸਟਾਗ੍ਰਾਮ, YouTube ਨੀਚੇ ਲਿਖ ਕੇ ਪਾ ਕੇ ਟੈਗ ਕਰ ਦਿਓ। ਇੱਕ ਲੱਕੀ ਵਿਨਰ ਨੂੰ ਅਸੀਂ ਦੇਣ ਲੱਗੇ ਆ ਡੋਰੇਮੋਨ ਗਿਫਟ ਦੇ ਵਿੱਚ।
ਤੇ ਆ ਜੇ ਘਰੇ ਤੁਹਾਡੇ ਕਮਰੇ ਦੇ ਵਿੱਚ ਪਿਆ, ਸ਼ੋਕੇਸ ਦੇ ਵਿੱਚ ਪਿਆ ਤਾਂ ਬਹੁਤ ਪਿਆਰਾ ਲੱਗੂਗਾ।
ਭਾਜੀ, ਮੈਂ ਕਹਿੰਦਾ ਸਾਡੇ ਕੋਲ ਸਾਰੇ ਡਿਜ਼ਾਈਨ ਪਏ, ਮਿੱਕੀ, ਮਿੰਨੀ, ਟੋਮਨ, ਜੋ ਦੁਨੀਆ ਭਰ ਦਾ ਤੁਸੀਂ ਸੌਫਟਵੇਅਰ ਮੰਗ ਲਓ, ਸਾਡੇ ਕੋਲ ਸਾਰੀ ਰੇਂਜ ਅਵੇਲੇਬਲ ਹੈ। ਓਰੀਜਨਲ ਔਰ ਰਜਿਸਟਰਡ ਮਾਡਲ ਸਾਰੇ ਅਵੇਲੇਬਲ ਨੇ।
ਤੂੰ ਆਹ ਦੇਖ ਓਏ, ਦੇਖੀ ਤੇ ਕਰਨੇ ਤੂੰ ਫੀਲ ਦੇਖ ਇਹਦਾ, ਚੈੱਕ ਕਰ ਫੀਲ। ਹੈਂ, ਲੱਗਦਾ ਨਾ ਸਪੇਰਾ ਤੇਰਾ ਯਾਰ।
ਔਰ ਤੁਹਾਨੂੰ ਆ ਜਾਓ, ਤੁਹਾਨੂੰ ਇੱਕ ਵਧੀਆ ਚੀਜ਼ ਦਿਖਾਈਏ। ਕਹਿੰਦੇ ਹਾਥੀ ਮੇਰੇ ਸਾਥੀ ਵੀ ਸਾਡੇ ਕੋਲ ਹੈਗਾ। ਸਤਿ ਸ਼੍ਰੀ ਅਕਾਲ ਜੀ, ਇੱਕ ਮਿੰਟ ਜੀ ਭਾਜੀ। ਇਹ ਅਸੀਂ ਤਾਜ਼ਾ ਤਾਜ਼ਾ ਹੀ ਨਾ ਫੜ ਕੇ ਲਿਆਂਦਾ ਔਰ ਪੈਕ ਕੀਤਾ ਹੈਗਾ। ਉਹ ਇਹ ਖੋਲਣਾ ਹੀ ਪੈਣਾ।
ਇਹ ਖੋਲੋ
ਓਏ ਆਯੂਸ਼, ਖੋਲ ਯਾਰ ਇਹਦੀ ਇਧਰ ਗੱਠ ਲਾ ਆਂਦੀ ਯਾਰ।
ਖੋਲੋ, ਦੇਖਦੇ ਆ ਨਾ ਫਿਰ ਕਿਹੋ ਜਿਹਾ ਨਿਕਲਦਾ, ਕਿਵੇਂ ਨਿਕਲਦਾ ਸਾਰਾ।
ਆਨਰੇਬਲ ਜਿੰਨੇ ਵੀ ਮੇਰੇ ਭਰਾ ਦੇਖ ਰਹੇ, ਫੈਮਿਲੀ ਦੇਖ ਰਹੇ, ਸਿਰਫ ਕਹਿੰਦੇ ਖਲੀ ਤੇ ਮੇਰੇ ਭਲਵਾਨਾਂ ਨੂੰ, ਉਹ ਕਬੱਡੀ ਪਲੇਅਰਾਂ ਨੂੰ ਛੱਡ ਕੇ, ਮੈਂ ਫਿਰ ਦੱਸ ਰਿਹਾ, ਮਾਪੇ ਸ਼ੌਂਕ ਨਾਲ ਖਿਡੌਣਾ ਲੈਣ ਆਉਂਦੇ ਨੇ, ਕੋਈ ਵੀ ਮਾਮੂ, ਚਾਚੂ, ਤਾਊ, ਪਾਪਾ, ਫਾਦਰ, ਕੋਈ ਵੀ ਬਜ਼ੁਰਗ ਵੱਡਾ ਆ ਜਾਵੇ, ਸਿਆਣਾ ਆ ਜਾਵੇ, ਮੈਂ ਫਿਰ ਦੱਸ ਰਿਹਾ, ਬਾਡੀ ਬਿਲਡਰ ਛੱਡ ਕੇ, ਭਲਵਾਨ ਛੱਡ ਕੇ ਤੇ ਆਨਰੇਬਲ ਖਲੀ ਛੱਡ ਕੇ, ਮੈਂ ਚੈਲੰਜ ਪੂਰੇ ਪੰਜਾਬ ਨੂੰ ਦੇਣ ਲੱਗਾ। ਸਾਡੇ ਕੋਲ ਬਹੁਤ ਪਿਆਰਾ ਇੱਕ ਨਾ ਹਾਥੀ ਆ ਗਿਆ। ਹਾਥੀ ਨੂੰ ਸਿਰਫ ਮੋਢਿਆਂ ਤੇ ਐ ਚੱਕਣਾ ਹੈ, ਵਿਦਆਊਟ ਟੱਚ, ਕੰਧਿਆਂ ਤੇ ਨਹੀਂ ਚੱਕਣਾ। ਚੱਕ ਕੇ ਪੌੜੀਆਂ ਤੋਂ ਲੈ ਕੇ ਨੀਚੇ ਨੂੰ ਜਾਣਾ ਹੈ। ਜਿੰਨੇ ਚੱਕ ਲਿਆ, ਬਾਹਰ ਲੈ ਗਿਆ, ਉਹ ਹਾਥੀ ਹੁੰਦਾ।
ਅੱਛਾ, ਹਾਥੀ ਉਹਦਾ।
ਅੱਛਾ, ਹਾਥੀ ਉਹਦਾ।
ਪ੍ਰੀਤ, ਇਹ ਕੰਮ ਕਰ,
ਪ੍ਰੀਤ ਤਾਂ ਕਰੂਗਾ ਹੀ, ਪਹਿਲੇ ਤੁਸੀਂ ਕਰਨਾ ਅੱਜ।
ਅੱਜ ਤੂੰ ਦੇਖੀ ਜਾਂਦੀ ਆ ਆਪਣੀ, ਤੇ ਫੇਰ ਚੱਕੂ ਕਿਵੇਂ ਜੇ ਟੱਚ ਨਹੀਂ ਕਰਨਾ ਨੇ?
ਟੱਚ ਵੀ ਨਹੀਂ ਕਰਨਾ ਕਿਤੇ ਸਰ, ਐਦਾਂ ਚੱਕਣਾ ਬਸ, ਚੱਕ ਲਿਆ ਕੋਈ, ਹਾਂ, ਕਿਤੇ ਲੈ ਕੇ ਟੱਚ ਵੀ ਨਹੀਂ ਕਰਨਾ ਔਰ ਚੱਕਣਾ ਵੀ ਸਿੱਧਾ ਹੀ ਹੈ।
ਮੰਨਣਾ ਇਹਨੇ ਤਾਂ ਮੰਨ। ਇਹ ਕਿਵੇਂ ਚੱਕਣਾ? ਐ
ਬਸ ਚੱਕ ਲਓ, ਬਸ ਚੱਕ ਲਓ।
ਔਖਾ
ਨਹੀਂ, ਇੱਕ ਵਾਰੀ ਹੋਰ ਟਰਾਈ ਕਰ ਲਓ। ਮੈਂ ਤੁਹਾਨੂੰ ਵੀ ਟਰਾਈ ਦੂੰਗਾ, ਬਾਕੀ ਨੂੰ ਨਹੀਂ ਦੇਣੀ ਟਰਾਈ ਇਸ ਵਾਰੀ।
ਐ ਚੱਕਣਾ।
ਨਹੀਂ, ਮੋਢਿਆਂ ਤੇ ਪਾ ਲਿਆ ਭਾਜੀ, ਇਹਦਾ ਮੋਢਿਆਂ ਤੇ ਪਾ ਲਿਆ, ਬਾਲਾ ਕੱਢਣਾ ਹੈ।
ਲੈ
ਹਾਂ, ਹੁਣ ਬੋਲਿਆ ਪ੍ਰੀਤ, ਕਹਿੰਦਾ ਬਾਲਾ ਹੀ ਕੱਢਾਂਗੇ ਸਾਰੇ ਮਿਲ ਕੇ।
ਪੱਠੇ 'ਚ ਭਾਰਾ ਭਾਰਾ ਇਹ ਹੋਊਗਾ ਘੱਟੋ ਘੱਟ 50 ਕਿਲੋ ਦਾ, 40 ਕਿਲੋ ਦਾ।
ਉਹ ਕਾਹਦਾ ਭਾਰ ਹੈ? ਚੱਲ ਆ ਜਾ ਪ੍ਰੀਤ, ਹੁਣ ਤੇਰੀ ਵਾਰੀ ਹੈ, ਆ ਹੀ ਜਾ, ਟਰਾਇਲ ਹੀ ਮਾਰ ਲੈ, ਆਪਣਾ ਹਾਥੀ ਮਿਲ ਜਾਣਾ।
ਪ੍ਰੀਤ ਆਈ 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 ਮੇਰਾ ਸ਼ੇਰ, ਇਹ ਆਪਾਂ ਨੂੰ ਹਾਥੀ ਮਿਲ ਜਾਣਾ।
ਇਹ ਮੋਢਿਆਂ ਚੱਕ ਲਿਆ ਇਹਨੇ, ਇਹ ਮੋਢਿਆਂ ਚੱਕ ਲਿਆ।
ਓਏ ਲੈਵਲ ਚ ਨਹੀਂਗਾ ਉਹ, ਇਹ ਉਹ ਚ ਨਹੀਂ, ਬੈਲੈਂਸ ਚ ਨਹੀਂ।
ਦੁਬਾਰਾ ਟਰਾਈ ਕਰ ਲੈ, ਧਿਆਨ ਨਾਲ, ਧਿਆਨ ਨਾਲ।
ਹੈਂ,
ਨਾ ਨਾ, ਉੱਪਰ ਉੱਪਰ ਪਿੱਛੇ ਦੇ ਕੇ।
ਜਿਹੜਾ ਬੰਦਾ ਲੈ ਗਿਆ ਚੱਕ ਕੇ ਬਾਲਾ ਕੱਢ ਕੇ, ਉਹਦਾ ਹੀ ਉਹਦਾ।
ਹਾਂ, ਮਤਲਬ ਉਹ ਨਹੀਂ ਕਰਨਾ।
ਇਹ ਤਾਂ ਗੱਲ ਸੁਣ ਲੈ ਮੇਰੀ, ਭਾਵੇਂ ਤੂੰ ਖਲੀ ਨੂੰ ਚੈਲੰਜ ਕਰਦੇ, ਉਹ ਤੋਂ ਵੀ ਨਹੀਂ ਜਾਣਾ।
ਹਲੋ, ਇਹ ਚੱਕਣਾ ਵੀ ਏਦਾਂ ਹੀ ਹੈ ਬਸ ਤਰੀਕੇ ਨਾਲ।
ਮੈਂ ਤੈਨੂੰ ਦੱਸਦਾ ਪ੍ਰੀਤ, ਇਹ ਜਾਊ ਪਤਾ ਕਿਵੇਂ?
ਕਿਵੇਂ?
ਬਿਉਂਤ ਲਾਓ ਇੱਟ ਕੱਢਣ ਵਾਲਾ ਵਾਂਗੂ ਪਹਿਲਾਂ। ਆ ਸੁਣੀ ਚੱਲੀ ਕਰਨੇ, ਪਤਾ ਕਿਵੇਂ ਜਾਊ ਇਹ?
ਸੋਨੇ ਦੀ ਇੱਟ ਕੱਢਣੀ ਹੈ
ਆਉਂ ਜਾਊਗਾ। ਸੁਣੋ ਮੇਰੀ ਗੱਲ, ਆਪਾਂ ਚੱਕਦੇ ਆ ਪੁੱਠੇ ਪਾਸਿਓਂ, ਇਹਦਾ ਬੈਲੈਂਸ ਖਰਾਬ ਹੁੰਦਾ। ਨਹੀਂ ਨਹੀਂ, ਇਹ ਚੱਕਿਆ ਜਾਊਗਾ ਇਧਰਲੇ ਪਾਸਿਓਂ।
ਤੇ ਕਰਨ। ਸਹੀ ਦੱਸਾਂ, ਸੱਤ ਹਾਥੀ ਮੇਰੇ ਜਾ ਚੁੱਕੇ ਨੇ।
ਇਹ ਕਹਿੰਦਾ ਸੱਤ ਹਾਥੀ ਲੈ ਗਏ ਲੋਕ।
ਹਾਂ, ਲੈ ਗਏ ਹੋਏ ਨੇ।
ਇਹ ਇਧਰਲੇ ਪਾਸਿਓਂ ਫੇਰ ਇਹ ਬੈਲੈਂਸ ਹੋ ਜਾਊਗਾ। ਚੱਲ ਕਰਨੇ।
ਧਿਆਨ ਰੱਖਿਓ, ਚੱਕ ਲਿਆ ਤੇ ਕਿਤੇ ਟੱਚ ਨਹੀਂ ਕਰਨਾ, ਬਸ ਮੋਢਾ ਲੱਤ ਨਹੀਂ ਲਾਣੀ,
ਲੈ।
ਲੱਤ ਨਹੀਂ ਲਾਣੀ ਸੀਗੀ, ਸਿਰ ਤੇ ਰੱਖ ਲਿਆ।
ਅੱਛਾ,
ਲੈ ਆਹ ਨਾਲ ਆਏ ਤਾਂ ਬਾਈ ਲੱਗਦਾ ਕੁਛ ਨਾ ਕੁਛ ਯਾਰ।
ਹਾਂ,
ਲੱਗਦਾ ਨਾ ਇੱਟ ਸੋਨੇ ਦੀ ਇੱਟ ਸੀਗੀ।
ਅੱਜ ਗਿਆ ਇੱਕ ਗਿਆ ਸੀ ਹਾਥੀ, ਹੋ ਗਿਆ ਸੀ ਕੰਮ ਆ, ਬਚ ਗਿਆ। ਚਲੋ ਕੋਈ ਹੋਰ ਕਿਸੇ ਦੇ ਕੰਮ ਆਜੂ।
ਚਲ ਵੀ ਸਰ, ਸਭ ਤੋਂ ਸੋਹਣਾ ਅਸੀਂ ਬੱਚਿਆਂ ਦਾ ਕਸਟਮਾਈਜ਼ ਬੈੱਡ ਵੀ ਤਿਆਰ ਕਰਾਉਂਦੇ ਆ। ਔਨਰੇਬਲ ਜਿਹੜੇ ਵੀ ਕੋਈ ਪਰਿਵਾਰ ਦੇਖਦਾ ਹੈ, ਬੱਚਾ ਤੁਹਾਡਾ 2 ਸਾਲ ਦਾ ਹੈ, 20 ਸਾਲ ਦਾ ਹੈ, ਤੇ ਮੈਂ ਕਹਿੰਦਾ ਵੱਡਾ ਹੀ ਆ ਜਾਵੇ। ਸਰ, ਮੇਰੇ ਕਹੇ ਦੇ ਉੱਪਰ ਚੜ੍ਹ ਜਾਓ, ਛਲਾਂਗਾ ਮਾਰ ਲਓ 25, ਇਹ ਹਿੱਲੂਗਾ ਨਹੀਂ।
ਆਹ ਦੇਖੋ ਬੈੱਡ ਆ ਇਹ। ਕਰ ਗੱਲ ਕਾਰ ਵਰਗਾ।
ਔਰ ਸੋਲਿਡ ਔਰ ਬੈਸਟ ਬੈੱਡ ਹੈ ਔਰ ਸਾਰਾ ਕਸਟਮਾਈਜ਼ ਰਹਿ ਕਰਾਉਂਦੇ ਹਾਂ। ਅਗਰ ਬੱਚਾ ਤਾਂ ਲੱਗਦਾ ਹੈ ਨਾਮ ਲਿਖਾਣਾ ਹੈ, ਕੋਈ ਗੋਤ ਲਿਖਾਣਾ ਹੈ, ਰੰਧਾਵਾ ਜਾਂ ਕੋਈ ਚੀਜ਼ ਲਿਖਾਣੀ, ਅਸੀਂ ਸੇਮ ਉਹਨੂੰ ਕਸਟਮਾਈਜ਼ ਵੀ ਕਰਦੇ ਹਾਂ। ਔਰ ਮੇਰੇ ਕੋਲ ਸਾਰੀ ਮਤਲਬ ਕਿ ਕਹਿੰਦੇ ਨਾ ਵੈਰਾਈਟੀ, ਗੱਡੀਆਂ ਬਾਈਕਾਂ ਤੋਂ ਲੋਕੀ ਕਹਿੰਦੇ ਨਾ ਲੈਣ ਆਉਂਦੇ ਆ ਵੀ ਇੱਕ ਛੱਤ ਥੱਲੇ ਤੁਹਾਨੂੰ 5000 ਆਈਟਮ ਦੇਣ ਦਾ ਮੈਂ ਦਾਅਵਾ ਕਰਦਾ। ਆਉਣਾ ਪੈਣਾ ਤੁਹਾਨੂੰ ਬ੍ਰਾਂਡ ਗੁਰੂ toy, Ludhiana ਮਾਡਲ ਟਾਊਨ।